ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਇੱਕ ਸੂਈ ਸਵਾਈ ਝੋਟੀ ਤੁਹਾਨੂੰ ਦਿਖਾਉਣੀ ਹੈ, ਇੱਕ ਗੱਬਣ ਵੈੜ ਤੁਹਾਨੂੰ ਦਿਖਾਵਾਂਗੇ ਤੇ ਇੱਕ ਆਹ ਕੱਟਾ ਤੁਹਾਨੂੰ ਦਿਖਾਉਣਾ ਚੰਗੇ ਰਿਕਾਰਡ ਵਾਲਾ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਪਾਸ ਕਰਕੇ, ਚੁਆਈ ਕਰਕੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲੇ ਤੇ ਗੱਬਣ ਪਸ਼ੂ ਪਾਸ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਿਸ਼ਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
9781984725 ਜੇ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਅੱਜ ਹੈਗੇ ਟੋਟਲ ਆਪਣੇ ਕੋਲ ਤਿੰਨ ਪਸ਼ੂ ਹਨ।
ਹਾਂਜੀ, ਤਿੰਨ ਜੇ ਭਾਜੀ, ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ।
ਝੋਟੀ ਭਾਜੀ ਬੜੀ।
ਅੱਛਾ।
ਹਾਂਜੀ ਹਾਂਜੀ। ਝੋਟੀ ਦੀ ਨਾ ਇਹ ਕਿਸੇ ਵੀਰ ਨੂੰ ਭਾਜੀ ਮੈਂ ਕੱਲ ਦੀ ਝੋਟੀ ਲੈ ਕੇ ਦਿੱਤੀ ਆ।
ਅੱਛਾ।
ਹਾਂਜੀ ਹਾਂਜੀ, ਕੱਲ ਦੀ ਚੰਗੀ ਭਲੀ ਭਾਜੀ ਕੱਟੀ, ਰਾਤੀ ਇਹ ਕੱਟੀ ਦੇ ਉੱਤੇ ਚੋਈ, ਆਪਣੇ ਕੋਲ ਵੀਡੀਓ ਬਣੀ ਆ।
ਅੱਛਾ।
ਰਾਤੀ ਨਾ ਕੱਟੀ ਇਹਨੇ ਚੁੱਕਤੀ ਆ, ਮਾੜੇ ਮਾੜੇ ਸਾਹ ਚੱਲਣ ਡਿਆ ਤਰ੍ਹਾਂ ਕੱਟੀ ਦੇ।
ਸਾਹ ਚੱਲਣ ਦੇ ਆ ਪਰ ਖਤਮ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ। ਕੱਟੀ ਨਾ ਇਹਨੇ ਨਾ ਸਿੰਗਾਂ ਤੇ ਲਾ ਲਈ ਕੱਟੀ ਭਾਜੀ।
ਇਹ ਕੱਟੀ ਮਰੀ ਨਹੀਂ ਆ ਉਤਰਾਂ, ਪਰ ਬਚਣੀ ਵੀ ਨਹੀਂ ਆ।
ਹਾਂਜੀ ਹਾਂਜੀ। ਹੂੰ ਹੂੰ। ਤੇ ਭਾਜੀ ਦੂਜਾ ਇਹ ਕਿਸੇ ਵੀਰ ਨੂੰ ਭਾਜੀ ਮੈਂ ਮੱਝ ਲੈ ਕੇ ਦਿੱਤੀ 1,60,000 ਦੀ।
ਅੱਛਾ।
ਤੇ 16 ਕਿਲੋ ਭਾਜੀ ਹੁਣ ਨਾ ਥੱਲੇ, ਭਾਵੇਂ ਬੌਲਾ ਲਾ ਲੇ, ਦੁੱਧ ਲਾ ਲੇ, ਛੇਵਾਂ ਦਿਨ ਆ ਸੂਈ ਨੂੰ ਜੀ।
ਅੱਛਾ।
ਤੇ ਭਾਜੀ ਬਰਨਾਲੇ ਦਾ ਬਾਪੂ ਆ ਕੋਈ, ਉਹਨੂੰ ਮੈਂ ਮੱਝ ਲੈ ਕੇ ਦਿੱਤੀ, ਉਹਦੀ ਮੱਝ ਆ ਹਿਸਾਬ ਨਾਲ ਭਾਜੀ।
ਅੱਛਾ। ਅੱਛਾ।
ਮੈਂ ਤੁਹਾਨੂੰ ਪਤਾ ਭਾਜੀ ਏਡਾ ਵੱਡਾ ਡੰਗਰ ਕਿਸੇ ਨੂੰ ਲੈਂਦਾ ਹੀ ਨਹੀਂ ਆਪਾਂ।
ਹਾਂਜੀ ਹਾਂਜੀ।
ਤੇ ਕੱਟੀ ਮਰ ਗਈ, ਅੱਜ ਮੱਝ ਘਲਾਉਣੀ ਵੈਸੇ।
ਅੱਛਾ।
ਕੱਟੀ ਹੁਣ ਗਈ ਮਾਰ। ਤੇ ਉਹ ਆਂਦਾ ਵੀ ਕੋਈ ਗੱਲ ਨਹੀਂ, ਜਿੰਨਾ ਵੀ ਘਾਟਾ ਪਊ ਨਾ ਝੱਲਾਂਗੇ ਅੱਧਾ ਅੱਧਾ, ਅੱਧਾ ਮੈਨੂੰ ਪਊਗਾ।
ਅੱਛਾ। ਹਾਂਜੀ। ਅੱਛਾ।
ਪਤਾ ਗੱਲ ਭਾਜੀ, ਉਹ ਆਂਦਾ ਵੀ ਮੈਂ ਘਰੇ ਰੱਖਣੀ ਮੱਝ, ਵੀ ਹੁਣ ਕੱਟੀ ਮਰ ਗਈ ਆ ਤੇ ਮੈਂ ਸ਼ੌਂਕ ਵਾਸਤੇ ਮੈਂ ਲਈ ਥੋੜਾ ਜਿਹਾ।
ਹਾਂਜੀ। ਹਾਂਜੀ।
ਭਾਜੀ ਤੁਹਾਨੂੰ ਪਤਾ ਕਈ ਵੀਰ ਵਹਿਮ ਕਰ ਜਾਂਦੇ ਵੀ ਪਰ ਮਤਲਬ ਕਲਸ਼ਨ ਪੁਣਾ ਹੋ ਗਿਆ, ਤੇ ਕੱਟੀ ਮਰ ਗਈ, ਇੰਨੇ ਪੈਸੇ ਭਾਜੀ ਖਰਚੇ ਆ।
ਹਾਂਜੀ ਹਾਂਜੀ। ਹਾਂਜੀ।
ਉਹਨੇ ਕਿਹਾ ਮੇਰੀ ਮੱਝ, ਰਾਤੀ ਉਹਨੇ ਮੱਝ ਲਈ, ਉਹ ਆਂਦਾ ਮੇਰੀ ਮੱਝ ਬਲੈਰੋ ਤੇ ਘੱਲੀ, ਆਂਦਾ ਤਾਂ ਹਾਥੀ ਤੇ ਮੈਂ ਨਾ ਘੱਲੀ।
ਹਾਂਜੀ।
ਤੁਹਾਨੂੰ ਪਤਾ ਜਾਨ ਵੀ ਬਲੈਰੋ ਵਾਲੀ ਝੋਟੀ, ਝੋਟੀ ਦੂਜੇ ਸੂਏ ਦੇ ਪ੍ਰੋਪਰ, ਤੇ 16 ਕਿਲੋ ਭਾਜੀ ਹੁਣ ਕੰਡਾ ਲਾ ਕੇ ਦੁੱਧ ਲਿਆਂਦਾ ਹੈ।
ਹਾਂਜੀ ਹਾਂਜੀ। ਅੱਛਾ। ਤਿਆਰ ਜਿਹੜਾ ਮੌਕੇ ਤੇ।
ਮੈਂ ਨਾ ਭਾਜੀ ਅਜੇ ਕੱਚਾ ਪੱਕਾ ਮੇਰੇ ਹਿਸਾਬ ਨਾਲ ਬੌਲਾ ਵੀ ਕੱਟੀ ਦਾ ਬਣਦਾ ਹੋਊਗਾ।
ਅੱਛਾ।
ਤੇ 16 ਕਿਲੋ ਐਡੀ ਸਟਾਰਟਿੰਗ ਲਈ ਹੈ, ਉਹ ਵੀਰਾਂ ਦੇ ਵੀ ਇਹਨੇ 22 ਕਿਲੋ ਦੁੱਧ ਦੇਣਾ ਹੈ।
ਅੱਛਾ।
ਹਾਂਜੀ, ਇਹਦੀ ਮਾਂ 26 ਕਿਲੋ ਦੁੱਧ ਦਿੰਦੀ ਰਹੀ ਆ। ਉਹ ਕੱਟਾ ਵੀ ਉਹਨਾਂ ਦੇ ਘਰੋਂ ਲਿਆਂਦਾ ਹੈ, ਕੱਟਾ ਵੀ ਉਧਰੋਂ ਆਇਆ, ਝੋਟੀ ਦੂਜੇ ਸੂਏ ਜੇ।
ਅੱਛਾ। ਅੱਛਾ, ਉਹ ਕੱਟਾ ਵੀ ਉੱਧਰੋਂ ਹੀ ਆਇਆ। ਠੀਕ ਆ।
ਤੇ ਆਪਾਂ ਪਤਾ ਕੀ ਗੱਲ ਆ, ਵੇਲਾ ਜਦੋਂ ਝੋਟੀ ਲਈ ਨਾ ਭਾਜੀ, ਵੀਡੀਓ ਸਾਰੀ ਬਣਾਈ ਹੈ, ਇੱਧਰ ਦੇਖੋ।
ਹਾਂਜੀ।
ਆਹ ਵੇਲਾ ਕੱਟੀ ਭਾਜੀ ਵੱਜੀ ਗਾੜੀ।
ਆ ਜੀ। ਕੱਟੀ ਵੱਜੀ ਗਾੜੀ।
ਹਾਂ, ਆਹ ਭਾਜੀ ਇਹਨਾਂ ਵਾੜਾ ਵੂੜਾ ਵੇਲੋ ਬਣਾਇਆ, ਚੰਗੇ ਵਧੀਆ ਥਾਂ ਤੋਂ ਆਈ ਮਹੀਂ ਦੇ। ਆਹ ਵੱਛੀਆਂ ਦਾ ਵਾੜਾ ਵੂੜਾ ਉਹਨਾਂ ਬਣਾਇਆ ਖੁੱਲਾ ਹੀ।
ਠੀਕ ਹੈ ਜੀ।
ਹਾਂਜੀ, ਚੰਗੀਆਂ ਭਾਜੀ ਰੱਖੀਆਂ ਨਾ ਤੇ ਆਹ ਵੇਲੋ ਭਾਜੀ, ਆਹ ਵੱਛਾ ਪਾਲਣ ਡਿਆ, ਵੇਖੋ ਕਿੱਡਾ ਵਧੀਆ।
ਠੀਕ ਹੈ।
ਹਾਂ, ਸਾਰਾ ਕੁਝ ਭਾਜੀ ਮੈਂ ਬਣਾਈ ਜੇ ਵੀਡੀਓ, ਕੋਈ ਵੀਰ ਵੀਡੀਓ ਮੰਗਾ ਲੇ ਫੇਰ ਕੋਈ ਮਹੀਂ ਲੈ ਲੇ।
ਠੀਕ।
ਇਹ ਫੁਹਾਰੇ ਫੂਰੇ ਲਾਏ ਭਾਜੀ ਉਹਨਾਂ ਸਾਰੇ। ਉਹਨਾਂ ਦਾ ਭਾਜੀ ਭੱਜ ਗਿਆ ਬੰਦਾ ਜਿੱਥੋਂ ਮੱਝ ਆਈ ਆ, ਤਾਂ ਕਰਕੇ ਉਹਨਾਂ ਮੱਝ ਵੇਚਤੀ।
ਹਾਂਜੀ। ਅੱਛਾ।
ਨਿੱਕੇ ਨਿੱਕੇ ਬੱਚੇ ਨਾ ਉਹਨਾਂ ਦੇ ਪੱਠੇ ਪਾਉਂਦੇ ਨਾਲ ਦੇ ਪੜ੍ਹਦੇ ਆ ਤੇ ਐਵੇਂ ਪੜ੍ਹਾਈ ਖਰਾਬ ਹੁੰਦੀ ਬੱਚਿਆਂ ਦੀ।
ਅੱਛਾ।
ਜਿਹੜੀ ਗੱਲ ਭਾਜੀ ਕਿਤੇ ਚੋਣ ਲੱਗੀ ਆ 3.5 3.75 ਕਿਲੋ ਝੋਟੀ ਦੀ ਗਾੜ ਹੀ ਗਾੜ ਆ ਝੋਟੀ।
ਅੱਛਾ।
ਭਾਜੀ ਮੈਂ ਵੀਡੀਓ ਤੇ ਆਪਾਂ ਪਾਉਣੀ ਨਹੀਂ, ਉਹਨਾਂ ਨੂੰ ਝੋਟੀ ਲੈ ਕੇ ਦਿੱਤੀ ਵੈਸੇ।
ਹਾਂਜੀ।
ਤੇ ਭਾਜੀ ਝੋਟੀ ਚੰਗੇ ਰਿਕਾਰਡ ਵਾਲੀ, ਮੇਰਾ ਵੀਰ ਚੰਗਾ ਆ ਕੇ ਫੋਨ ਕਰੇ ਮੈਨੂੰ। ਜਿਹੜਾ ਘਾਟਾ ਅੱਜ ਪੈਣਾ ਭਾਜੀ ਉਹ ਪੈਣਾ ਪੈਣਾ, ਦੁੱਧ ਵਾਲੀ ਝੋਟੀ ਆ।
ਠੀਕ ਹੈ।
ਹਾਂ ਭਾਜੀ, ਕਿਤੇ ਪਸਮ ਕੇ ਕਿਤੇ ਥਾਣ ਕੱਢਦੀ ਝੋਟੀ ਵੀ ਕਾਹਨੂੰ ਗੱਲਾਂ।
ਤੇ ਥਾਣੇ ਦੇ ਕਰੀ ਦੇਖ ਸਕਦੇ, ਚੰਗੇ ਗੈਪ ਤੇ ਥਾਣੇ ਆ। ਤੇ ਮਿਲਕ ਵੈਨ ਵੀ ਚੰਗੀ ਮੋਟੀ ਲੱਗੀ ਆ।
ਹਾਂ ਭਾਜੀ, ਪਤਾ ਕੀ ਗੱਲ, ਹੁਣ ਦੁੱਧ ਆਪਾਂ ਰਾਤੀ ਵੀ ਕੰਡਾ ਉਹਨਾਂ ਦੇ, ਕੱਲ ਸਵੇਰੇ ਵੀ ਕੰਡਾ ਲਾਇਆ ਤੇ ਰਾਤੀ ਵੀ ਲਾਇਆ ਜੀ।
ਅੱਛਾ।
ਆਹ ਵੇਖੋ ਮੜਾ ਜਿਹਾ ਨਾਲੋਂ ਜਿਹੜਾ ਦੋ ਟਾਈਮ ਉਹਨਾਂ ਦੇ ਪਿੱਛੋਂ ਚਵਾਈ ਕੀਤੀ ਜੇ, 16 ਕਿਲੋ ਭਾਜੀ ਕੰਡੇ ਨਾਲ ਮਿਲਿਆ ਹੈ।
ਪਿੱਛੋਂ ਦੋ ਟਾਈਮ ਚਵਾਈ ਕਰਕੇ ਆਈ। ਆ ਦੇਖ ਸਕਦੇ ਥਣ। ਅੱਛਾ, 8-8 ਲੀਟਰ ਟਾਈਮ ਦਾ।
8 ਕਿਲੋ 100 ਗ੍ਰਾਮ ਵਾਧਾ ਰਿਹਾ, ਘੱਟ ਨਹੀਂ ਰਿਹਾ। ਬਾਕੀ ਭਾਜੀ ਹੁਣ ਤੁਹਾਨੂੰ ਪਤਾ ਵੀ ਕੋਈ ਕੱਟੇ ਕਰਕੇ ਫਰਕ ਪਾ ਸਕਦੀ ਜੀ ਕੱਟੀ।
ਅੱਛਾ।
ਹਾਂਜੀ ਹਾਂਜੀ, ਤੇ ਝੋਟੀ ਵੇਖ ਲਓ ਕਿੱਦਾਂ ਦੀ, ਕਿੱਥੇ ਕਿੱਥੇ ਕਿਤੇ ਹੁੰਦੀ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ ਭਾਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਕਰਕੇ ਉਹਨਾਂ ਕੱਟੀ ਲਈ ਆ।
ਠੀਕ ਆ। ਹਾਂਜੀ।
ਹਾਂਜੀ, ਵੇਖੋ ਕੱਟੀ ਕਿਤੇ।
ਬਾਕੀ ਚੰਗੇ ਕੱਦ ਕਾਠ 'ਚ ਜਵਾਨ ਹੈ ਜਿਹੜੀ ਪੂਰੀ।
ਮੈਂ ਨਾ ਵੀ ਭਾਜੀ ਝੋਟੀ 'ਚ ਕਹਿਣ ਦੀ ਗੱਲ ਹੀ ਨਹੀਂ ਹੈਗੀ ਤੇ ਕੱਦ ਕਾਠ ਬੇਲ ਕੋਈ ਨਹੀਂ ਕਹਿ ਸਕਦਾ ਕੱਟੀ ਦੀ ਛੋਟੀ ਹੈ।
ਠੀਕ ਹੈ ਜੀ।
ਹਾਂਜੀ।
ਹਾਂ, ਬਾਹਰ ਕੱਢ ਕੇ ਭਾਜੀ ਵੇਖੋ ਕਿਤੇ ਥਣ ਲੇਵਾ ਕੱਟੀ ਨੂੰ ਲੱਗਾ।
ਹਾਂਜੀ, ਲੈ ਜਾ ਬਾਹਰ ਤੋਰ ਦਿਓ ਇੱਕ ਵਾਰੀ। ਬਾਕੀ ਪੂਰੀ ਜਵਾਨ ਆ।
ਭਾਜੀ ਕੋਈ ਵੀ ਕਹਦੇ ਕੱਟੀ ਛੋਟੀ ਆ ਤੇ ਕੱਟੀ ਮੁਫਤ ਦੇ ਦਾਂਗੇ। ਹੋਰ ਦੱਸੋ, ਦੇਖੋ ਕਰੇ ਅੱਗੋਂ ਮਗਰੋਂ ਹੀ ਉਨੀ ਆ ਕੱਟੀ, ਦੇਖੋ ਕਰੇ ਭਾਜੀ ਵੱਡੇ ਟਰਾਲੇ ਜਿੱਡੀ ਕਿ ਨਹੀਂ ਹੈ ਭਾਜੀ ਝੋਟੀ।
ਆ ਜਾ, ਲੈ ਆਓ ਜੀ। ਠੀਕ ਆ।
ਥੋੜਾ ਪਰੇ ਕਿਉਂ ਫੁੱਫੜ ਜੀ, ਹੈਗੀ ਕੱਟੀ ਕਿ ਨਹੀਂ
ਕੱਟੀ ਹੈਗੀ ਕਿ ਨਾ ਵਾਗੇ ਨਾ ਆ
ਹੈ? ਨਾ ਨਾ ਭਾਜੀ, ਚੀਜ਼ ਹੀ ਬੜੀ ਤੇ ਬਾਕੀ ਚਲੋ ਮੈਂ ਨਾ ਭਾਜੀ ਉਹਨਾਂ ਦਾ ਵੀ ਮਨ ਨਾ ਰਾਤ ਦਾ ਟੁੱਟ ਗਿਆ ਵੀ ਐਡੀ ਕੱਟੀ ਮਰ ਗਈ ਆ।
ਬੜੀਆਂ ਬੜੇ ਡੰਗਰ ਆਏ ਤੇ ਪਰ
ਅੱਛਾ।
ਤੇ ਮੈਨੂੰ ਆਂਦੇ ਵੀ ਝੂਠ, ਮੈਂ ਫੇਰ ਮੈਂ ਵੀਡੀਓ ਹੁਣੇ ਪਾ ਦੇਣੀ ਆ। ਆਂਦੇ ਚੱਲ ਹੁਣ ਅੱਜ ਵੀਡੀਓ ਪਾਉਣੀ ਆ, ਅੱਜ ਭਾਜੀ ਸਬੂਤ ਸਾਹਮਣੇ ਪਿਆ ਆ।
ਹਾਂਜੀ ਹਾਂਜੀ।
ਕੱਲ ਨੂੰ ਭਾਜੀ ਕੱਟੀ ਚੁੱਕੀ ਗਈ ਤੇ ਕਿਸੇ ਵੀਰ ਨੇ ਕਹਿਣਾ ਵੀ ਪਤਾ ਨਹੀਂ ਕਦੋਂ ਦੀ ਸੂਈ ਆ, ਕਦੋਂ ਦੀ ਨਹੀਂ ਸੂਈ, ਹੈ ਨਾ?
ਹਾਂਜੀ। ਹਾਂਜੀ।
ਮਰ ਗਈ ਆ, ਮਰ ਗਈ ਹੈ।
ਹੈ ਕੱਟੀ ਭਾਜੀ ਮਰ ਗਈ ਜੀ, ਮਰ ਗਈ।
ਇਹ
ਆ ਦੇਖ ਸਕਦੇ ਕੱਟੀ ਨੂੰ ਜਿਹੜਾ ਪੂਰਾ ਡਿੰਗਦੀ ਆ।
ਇੱਧਰ ਹਾਂ ਹਾਂ। ਬਾਕੀ ਭਾਜੀ ਹੁਣ ਦੁੱਧ ਕੋਈ 2 ਕਿਲੋ ਘੱਟ ਵੀ ਸਕਦੀ ਜੀ ਤੇ ਪੂਰਾ ਵੀ ਹੋ ਸਕਦਾ ਜੀ, ਸਿੱਧੀ ਗੱਲ ਜੀ।
ਅੱਛਾ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਹੁਣ ਤੇ ਤੁਹਾਨੂੰ ਪਤਾ ਕਸਰ ਲੱਗਣੀ ਜੀ।
ਹਾਂਜੀ।
ਭਾਜੀ 10,000 ਡਾ ਦਈਏ, ਡੇਢ ਦੀ ਝੋਟੀ ਦੇ ਦਈਏ ਹੁਣ।
ਕਿੰਨੇ? ਡੇਢ ਦਾ? ਅੱਛਾ, ਤੁਹਾਡੀ ਮਰਜ਼ੀ ਆ, ਆਪ ਹੀ ਕਰ ਦੋਗੇ।
ਹਾਂਜੀ, ਤੁਸੀਂ ਦੱਸ ਦਿਓ ਫਿਰ, ਕੋਈ ਗੱਲ ਨਹੀਂ ਭਾਜੀ। ਤੁਹਾਨੂੰ ਪਤਾ ਆਖ ਦਿੰਦੇ ਸਿਆਣੇ ਵੀ ਇੰਨੀ ਵੱਡਿਆਂ ਪੀੜ ਉਹਨੇ ਤੇ ਉਨੀ ਵੱਡਿਆਂ ਵੀ।
ਹਾਂ, 1,40,000।
1.40 ਦੀ ਭਾਜੀ ਝੋਟੀ ਦੇ ਦਈਏ ਭਾਜੀ, ਪਰ ਕੋਈ ਮੰਨੇ ਨਾ ਮੰਨੇ 1.60 ਦੀ ਕੱਟੀ ਆਈ ਜੇ।
ਅੱਛਾ।
5000 ਰੁਪਈਆ ਭਾਜੀ ਉਹਨਾਂ ਨੂੰ ਛੱਡਿਆ 1.60 ਦੇ ਵਿੱਚੋਂ।
ਅੱਛਾ।
ਮੈਂ ਨਾ ਭਾਜੀ ਕੋਈ ਸ਼ੱਕ ਹੀ ਨਹੀਂ ਆਇਆ ਝੋਟੀ 'ਚ, ਵੇਖੋ ਕਿਤੇ।
ਬਾਕੀ ਇਹ ਆ ਵੀ ਚਲੋ ਹੁਣ ਤੇ ਦੁੱਧ ਦੇ ਸਿਰ ਤੇ ਵਿਕਣੀ ਹੈ, ਕੋਈ ਦੁੱਧ ਚੋ ਕੇ ਲੈ ਜਾਣ।
ਭਾਜੀ ਦੁੱਧ ਦੇ ਸਿਰ ਤੇ ਵੀ ਨਹੀਂ, ਦੁੱਧ ਵਾਧੂ ਆ ਤੇ ਬਾਕੀ ਚੋਣ ਵੀ ਇੱਕ ਨੰਬਰ ਦੀ ਲੱਗੀ ਹੋਊ।
ਹਾਂਜੀ,
ਹਾਂ, ਹੋਰ ਕਰ ਦਈਏ ਮਾਨਤਾਨ?
ਕਰ ਦਿਓ ਫਿਰ 1.35 ਦੇ ਦਈਏ।
ਤੁਸੀਂ ਦੱਸ ਦਿਓ ਫਿਰ। ਦੇ ਦਈਏ 1.35 ਦੇ ਦਈਏ?
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਦੇ ਦਾਂਗੇ। ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਇੱਥੋਂ ਪਾਸ ਕਰਕੇ।
ਭਾਜੀ ਹੋਰ 2000 ਛੱਡ ਦਾਂਗੇ।
ਅੱਛਾ, 1.33 ਦੇ ਦੇਣ।
1.32 ਦੀ ਭਾਜੀ ਕੋਈ ਵੀਰ ਮੇਰਾ ਫੋਨ ਲਾਵੇ 32 ਵਾਲਾ ਹੀ।
ਅੱਛਾ
30 ਤੂੰ ਦੀ ਭਾਜੀ ਕੱਟੀ ਨਹੀਂ ਹੋਣੀ।
ਅੱਛਾ
ਦੁੱਧ ਵਾਲੀ ਭਾਜੀ ਕੱਟੀ ਆ, 30,000 ਰੁਪਈਆ ਹੀ ਡਾਊਨ ਡਈ ਕੱਟੀ।
ਅੱਛਾ,
ਭਾਵੇਂ ਕੋਈ ਮੰਨੇ ਤੇ ਭਾਵੇਂ ਨਾ ਮੰਨੇ, ਜਿਹੜਾ ਵੀਰ ਇੱਥੇ ਆਜੂ ਨਾ।
ਆਹ ਦੇਖ ਸਕਦੇ ਜੇ,
ਬੋਲਾ ਕਿੰਨਾ ਚੋਇਆ
ਹਾਂ ਤਾਜਾ ਭਾਜੀ ਬੱਚਾ ਜੇ ਕੱਟੀ ਦਾ।
ਬੱਚਾ ਵੀ ਬਹੁਤੇ ਦਿਨਾਂ ਦਾ ਨਹੀਂ ਹੈ।
ਹਾਂਜੀ, ਕੱਟੀ ਬੜੀ ਸੋਹਣੀ ਭਾਜੀ। ਭਾਜੀ ਜਦੋਂ ਡੰਗਰ ਆਉਂਦਾ ਨਾ ਥੋੜਾ ਘੁੰਮਦਾ ਤੇ ਫਿਰ ਗਾੜੀ ਪਾਉਂਦਾ ਮੈਂ ਬੱਚਾ।
ਯਾਰ? ਅਜੇ ਦਾ ਇਲਾਜ ਕਰਦੇ ਆ, ਠੀਕ ਹੈ। ਲੈ,
ਬਾਕੀ ਕੋਈ ਵੀਰ ਆਪਣੀ ਸਮਝ ਲਾ ਲੇ ਕਿੰਨੇ ਕੁ ਦਿਨਾਂ ਦੀ ਆ।
ਹਾਂਜੀ
ਤੇ ਹੁਣ ਆ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਆ ਇੱਕ,
ਹਾਂਜੀ।
ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹਦੇ ਬਾਰੇ ਭਾਈ ਦੱਸਦੇ ਆ ਫੁੱਫੜ ਜੀ ਆਪਣੇ, ਤੇ ਮਾੜਾ ਜਿਹਾ ਇਹਨਾਂ ਨੂੰ ਮਤਲਬ ਬੜੀ ਬੜੀ ਝੋਟੀਆਂ ਰੱਖੀਆਂ ਇਹਨਾਂ ਵੀ, ਤੇ ਇਹਨਾਂ ਨੂੰ ਮਾੜਾ ਚਾਹਣਾ ਚਾਹੁੰਦਾ ਮੈਂ ਵੀ ਮਤਲਬ ਝੋਟੀ ਦੱਸੇ ਵੀ ਮਾੜੀ ਆ ਕਿ ਚੰਗੀ ਆ, ਪਰ ਚਲੋ ਨਾ ਸਾਡੀ ਕਰਨ ਨਾ ਗਾਹ ਦੀ ਕਰਨ।
ਅੱਛਾ ਅੱਛਾ
ਮੇਰੀ ਸਾਰੀ ਉਮਰ ਨਾ ਝੋਟੀਆਂ 'ਚ ਲੰਘੀ ਆ, ਚੰਗੇ ਦਾ ਚੰਗਾ ਡੰਗਰ ਪਾਲਿਆ ਮੈਂ,
ਹਾਂਜੀ ਹਾਂਜੀ, ਐਨ ਮਾੜਾ ਜਿਹਾ ਦੱਸਿਓ।
ਅੱਛਾ
ਪਰ ਇਹ ਝੋਟੀ ਦੀ ਨਸਲ ਦਾ ਮੈਂ ਵੇਖ ਲਈ ਨਾ ਵੀ ਝੋਟੀ ਨਸਲ ਕਿਹੜੀ ਆ।
ਮੈਂ ਨਾ
ਅੱਛਾ, ਨਸਲ ਵਾਲੀ ਝੋਟੀ।
ਹਾਂ,
ਅੱਛਾ ਅੱਛਾ ਅੱਛਾ
ਭਾਜੀ ਕੋਈ ਆਊ ਨਾ ਇਹਨਾਂ ਦੇ ਹਵੇਲੀ ਖੜੂੰਗਾ ਵੀ ਕੀ ਚੀਜ਼ ਇਹਨਾਂ ਰੱਖੀਆਂ ਕੱਟੀਆਂ।
ਅੱਛਾ, ਚੰਗੇ ਦੁੱਧ ਵਾਲੀ ਝੋਟੀ ਆ ਫਿਰ ਆਹ ਵਾਲੀ।
ਹਾਂਜੀ ਹਾਂਜੀ, ਕੋਈ ਗੱਲ
ਬਾਕੀ ਇਹ ਵੀ ਜਿਹੜੀ ਚੀਜ਼ ਨਸਲ ਵਾਲੀ ਆ, ਇਹੋ ਜਿਹਾ ਡੰਗਰ ਅਜੇ ਤੱਕ ਇਹਨਾਂ ਦੇ ਕੋਲ ਨਹੀਂ ਮਿਲਿਆ, ਕੋਈ ਨਹੀਂ
ਲੈ ਭਾਜੀ,
ਅੱਛਾ,
ਮਿਲਿਆ।
ਭਾਜੀ ਆਪਾਂ ਵੀ
ਠੀਕ।
ਆਏ ਬੜੇ ਆ, ਪਰ ਨਹੀਂ
ਹਾਂਜੀ ਹਾਂਜੀ।
ਅੱਛਾ
ਇਹ ਇੰਨੇ ਕੱਦ ਕਾਠ ਵਾਲੀ ਤੇ ਚੱਡੇ ਵਾਲੀ
ਭਾਜੀ ਪਤਾ ਗੱਲ ਆ, ਜਿਹੜੀ ਸਿਫਤ ਹੁੰਦੀ ਨਾ, ਸਿਫਤ
ਅੱਛਾ,
ਡੰਗਰ ਕੋਈ ਨਹੀਂ ਇਹਨਾਂ ਕੋਲ ਆ।
ਚੰਗੀ ਚੀਜ਼ ਦੀ ਕੀਤੀ ਜਾਂਦੀ ਜੀ।
ਠੀਕ ਆ।
ਹਾਂਜੀ, ਕੱਟਾ ਵੀ ਉਹਨਾਂ ਦੇ ਕੋਲੋਂ ਆਇਆ, ਸਾਰੀਆਂ ਨਸਲਾਂ ਚੰਗੀਆਂ ਰੱਖੀਆਂ ਨੇ, ਬਰੀਡ ਤੇ ਕੰਮ ਕਰੀਦਾ ਭਾਜੀ।
ਚਲੋ ਹੁਣ ਆ ਗਾਂ ਵਿਖਾਈਏ ਫਿਰ
ਇੱਧਰ ਰੱਖੋ ਮੱਛੀ,
ਹਾਂਜੀ, ਇਹਨਾਂ ਨੇ
ਇਹਦੇ।
ਇਹ ਗੱਬਣ ਜੇ ਭਾਜੀ, ਆ ਜਾਓ।
ਨਾ
ਅੱਛਾ,
ਹਾਂਜੀ ਹਾਂਜੀ, ਇੱਧਰ ਰੱਖੋ, ਆਇਓ ਮਾੜਾ ਜਿਹਾ। ਇੱਧਰ ਰੱਖੋ, ਸ਼ਾਇਦ ਆਉਣ ਡਿਆ ਜੇ ਵੱਛੀ ਦਾ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ। ਭਾਜੀ ਥਣਾਂ ਦੀ ਭਾਰ ਦੀ ਫੁੱਲ ਗਾਰੰਟੀ ਵੱਛੀ ਦੀ।
ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੂਜਾ ਸੂਆ ਵੱਛੀ ਜੇ, ਦੁੱਧ ਭਾਜੀ ਨੇ 16 17 ਕਿਲੋ ਚੋਣਾ ਜੀ।
ਅੱਛਾ
ਅਜੇ 12 13 ਦਿਨ ਜੇ ਮੰਨ ਲਓ ਪੂਰੇ ਲੈ ਜਾਣੇ, 12 13 ਦਿਨ ਲੈ ਜਾਣੇ ਜੀ।
ਅੱਛਾ,
ਹਾਂਜੀ ਹਾਂਜੀ। ਵੱਛੀ ਵੇਖੋ ਕਿਦਾਂ ਦੀ ਕਬੂਤਰ ਦੀ।
ਖੋਲੋ ਫਿਰ ਤੋਰ ਦਈਏ।
ਹਾਂਜੀ, ਅਜੇ ਭਾਜੀ ਭਰਨੀ ਹੈ ਵੱਛੀ ਦੇ। ਹਾਂ, ਇਹਨੂੰ ਅੰਦਰ ਅੰਦਰ ਹੀ ਘੁਮਾ ਦੇਣੀ ਹਨਾ।
ਮੈਂ ਵੇਖਣ ਡਿਆ ਕਿ ਗਿਆਨੀ ਨੂੰ ਜਾ ਕੇ ਹਵਾਲਾ ਲਵਾਂ ਗਿਆਨੀ ਨੂੰ।
ਹਾਂ, ਅਜੇ ਭਾਜੀ ਵੱਛੀ ਭਰਨੀ ਜੇ।
ਤੇ ਇਹਦਾ ਫਿਰ ਮੁੱਲ?
ਇਹਦਾ ਭਾਜੀ ਮੁੱਲ ਤੇ ਤਿਆਰ ਕਰਕੇ ਵੇਚੀਏ ਫਿਰ ਤੇ ਭਾਵੇਂ 60,000 ਹੀ ਮੁੱਲ ਕਰੀ ਜਾਓ।
ਹਾਂਜੀ ਹਾਂਜੀ।
ਹੁਣ ਭਾਜੀ ਹਾਲ ਦੀ ਘੜੀ ਦੇ ਦਈਏ ਵੱਛੀ 46,000 ਦੀ ਦੇ ਦਈਏ।
46,000 ਦੀ ਕਰ ਦਈਏ ਮਾਨਤਾ ਕਰ ਦਈਏ, 1000 2000 ਹੋਰ ਕਰ ਦੋ।
ਹਾਂਜੀ, ਵੱਛੀ 60,000 ਦੀ ਏ, ਆਪੇ ਕਰਾ ਲਓ ਕਿੰਨਾ ਕਰਾਉਣਾ। ਦੋ ਕਰ ਦਾਂਗੇ, ਤਿੰਨ ਕਰ ਦਾਂਗੇ ਭਾਜੀ, 43,000 ਦੀ ਵੱਛੀ ਦੇਣੀ ਏ।
ਅੱਛਾ ਠੀਕ ਆ, ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ।
ਵਪਾਰੀ ਆ ਗਿਆ ਕੇ
ਆਹ ਵੇਖੋ ਭਾਜੀ ਕਟਾ,
ਆਹ ਕੱਟਾ ਆ ਗਿਆ ਹਨਾ।
ਉਹ ਸਿੰਘ ਸੁੱਟ ਗਈ,
ਚੰਗਾ ਭਾਜੀ ਕਟਾ।
ਠੀਕ ਹੈ, ਸੋਹਣਾ ਕੱਟਾ ਆ।
ਹਾਂਜੀ ਹਾਂਜੀ, ਮੈਂ ਨਾ ਭਾਜੀ
ਲਿਆ ਇੱਕ ਵਾਰੀ ਤੋੜ ਕੇ ਦਿਖਾਈਏ, ਇੱਥੇ ਹਨੇਰਾ ਆ।
ਸਿਰ ਸੁੱਟ ਗਈ,
ਕਿੱਦਾਂ
ਉਹ ਸਿੰਘ ਵਿੱਚ ਅੜਾ ਗਿਆ ਕਸਰ ਕੀ ਆ ਗਈ।
ਆਈ ਕਰੋ।
ਆਹ ਦੇਖ ਸਕਦੇ ਜੀ,
ਡੰਡਾ ਸ਼ਾਹ ਕਹਿਣੀ ਦਾ ਬੰਦਾ ਫੇਰ ਇੱਥੇ ਰਹਿ ਗਿਆ। ਹੈਗੀ ਕੋਈ ਚੀਜ਼ ਭਾਜੀ ਇਹ ਵੀ?
ਸੋਹਣਾ ਕੱਟਾ ਹੈ ਇਹ ਵੀ। ਇਸ ਤਰ੍ਹਾਂ ਦੰਦੋਂ ਕਿਸ ਤਰ੍ਹਾਂ ਜੇ?
ਇਹ ਭਾਜੀ ਖੀਰੇ ਦਾ ਦੋਂਦਾ ਹੋਊਗਾ ਤੇ ਕੋਈ ਲੈ ਜੇ ਤੇ ਮੂੰਹ ਫੜ ਕੇ ਵੇਖ ਲੈਨੇ।
ਕੋਈ ਨਹੀਂ, ਰਹਿਣ ਦੋ, ਸੱਟ ਨਾ ਲੱਗ ਜਾਏ।
ਵੇ ਓਏ, ਇਹ ਤੇਰੀ ਭੈਣ ਨੂੰ ਚੀਜ਼।
ਆਹ ਦੇਖ ਸਕਦੇ ਜੇ, ਖੀਰੇ ਤੋਂ ਰਹਿਣ ਦਾ ਕੋਈ ਗੱਲ ਨਹੀਂ।
ਇਹ ਦੋਂਦ ਦੇ ਦੰਦ ਭੰਨ ਡਿਆ ਏ,
ਅਜੇ ਜਿਹੜੇ ਆ ਦੋ ਦੰਦ ਜਿਹੜੇ ਅਜੇ ਨੇ ਚੁੱਕੇ ਹੀ ਪੁੱਟੇ ਹੀ ਆ ਅਜੇ, ਬਸ
ਦੋਂਦ ਦੇ ਦੰਦ ਭੰਨ ਡਿਆ
ਅਜੇ ਪੁੱਟੇ ਹੀ ਆ ਭਾਜੀ ਦੋ ਦੰਦ ਤੇ ਸਿੱਧਾ ਜੇ ਵੇਖ ਲਓ, ਠੰਡਾ ਧੀਰਾ।
ਤੋੜੇ ਹੀ ਆ ਜਿਹੜੇ ਇੱਕ ਹਿਸਾਬ ਦੇ। ਹਾਂਜੀ
ਇਧਰ ਦੇਖੋ, ਇਧਰ ਦੇਖੋ।
ਇਹ ਬਾਜੀ।
ਠੀਕ ਆ,
ਹਾਂਜੀ ਹਾਂਜੀ, ਠੰਡਾ ਬੜਾ।
ਠੀਕ ਆ,
ਹਾਂਜੀ ਹਾਂਜੀ,
ਚਲੋ ਬੰਨਾ ਫਿਰ ਇਹਨੂੰ।
ਜਵਾਨ ਵੀ ਭਾਜੀ ਪੂਰਾ ਹੋ ਗਿਆ।
ਅਜੇ ਵੱਡੀਆਂ ਮੱਝਾਂ ਜਿੱਡਾ ਹੋ ਵੀ ਗਿਆ ਵਾ, ਚੰਗਾ ਕੱਦ ਕਾਠ ਕਰਨਾ ਅਜੇ।
ਹਾਂ, ਇਹਨੇ ਹੋਰ ਹੋ ਜਾਣਾ ਜੀ। ਤੇ ਜਾਂਦਿਆਂ ਭਾਜੀ ਰੇੜੀ 'ਚ ਵਾੜ ਲੈ ਕੋਈ, ਗੱਡੀ 'ਚੋਂ ਲਾਹ ਕੇ ਰੇੜੀ 'ਚ ਵਾੜੇ ਪਹਿਲੋਂ।
ਅੱਛਾ ਠੀਕ ਆ।
ਹਾਂਜੀ ਹਾਂਜੀ,
ਬਾਕੀ ਖੀਰੇ ਤੋਂ ਦੋਂਦਾ ਜੇ ਹੋਣ ਹੀ ਦਿਆ।
ਰੇੜੀ ਵੀ ਲੱਗਾ ਜੀ।
ਅੱਛਾ, ਰੇੜੇ ਲੱਗਾ।
ਮੈਂ ਨਾ ਭਾਜੀ ਕੋਈ ਗੱਡੀ 'ਚੋਂ ਲਾਹ ਕੇ ਜਿਹੜੀ ਗੱਲ ਕਰ ਲਈ ਆ ਤੇ ਕਰ ਲਈ ਆ।
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਭਾਜੀ 60,000 ਚ ਕਰੇਗਾ।
ਅੱਛਾ, ਤੇ ਵਿੱਚੋਂ ਕੋਈ ਮਾਨਤਾਨ?
ਹਾਂਜੀ, ਕਰਦਾ ਕੋਈ ਗੱਲ ਨਹੀਂ, ਫੋਨ ਲਾ ਕੇ ਲਾਵੇ ਵੀਰ, ਕਰਾਂਗੇ ਮੰਨਦਾ ਕੋਈ।
ਅੱਛਾ, ਤੇ ਇਹਦੀ ਮਾਂ ਦੇ ਰਿਕਾਰਡ ਦਾ ਪਤਾ ਕੋਈ?
ਇਹ ਭਾਜੀ ਪਤਾ ਕੀ ਗੱਲ, ਉਹਨਾਂ ਕੋਈ ਵੀ ਚੀਜ਼ ਨਹੀਂ ਘੱਟ ਰੱਖੀ।
ਅੱਛਾ
ਮੰਨ ਲਓ 25-26 ਕਿਲੋ ਤੋਂ ਕੋਈ ਉਹਨਾਂ ਤੋਂ ਕੋਈ ਮੈਂ ਨਹੀਂ ਹੈਗੀ।
ਅੱਛਾ, ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਝੋਟੀ ਵੀ ਉੱਥੋਂ ਆਈ ਆ। ਝੋਟੀ ਥੱਲੇ ਹੁਣ ਤੁਹਾਡੇ ਸਾਹਮਣੇ 16-17 ਕਿਲੋ ਦੁੱਧ ਤਿਆਰ ਆ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।